ਰੱਬ ਨੇ ਕੰਮ ਖੜਾਤਾ, ਮੋਟੀ ਕਣੀ ਦਾ ਆ ਗਿਆ ਦੇਖੋ।
ਅੱਜ ਤੋਂ ਵੀ ਅੱਜ ਲੈ ਗਿਆ ਦੋ ਬੱਗੇ ਬਸ।
ਕੱਟਣ ਲੱਗੇ ਸੀਗੇ, ਜਿੱਥੇ ਜਿੱਥੇ ਹੈ ਨੀ ਗੀ ਪਨੀਰੀ ਉੱਥੇ ਲਾਉਣੀ ਪਊਗੀ, ਉਹ ਲਾ ਰਹੇ ਆ। ਪਾਣੀ ਹੈ ਪਾਣੀ ਦੇਖੋ। ਅੱਜ ਤਾਂ ਰੱਬ ਨੇ ਸਾਉਣ ਦੀ ਝੜੀ ਵਾਲਾ ਕੰਮ ਕਰ ਰੱਖਿਆ ਦੇਖੋ। ਦੇਖਾਂਗੇ ਹੁਣ ਤੁਹਾਨੂੰ ਲਾਉਂਦੇ ਵੀ ਦਿਖਾਵਾਂਗੇ ਵੀ ਕਿਵੇਂ ਲਾਉਣੇ ਆ ਅਸੀਂ। ਲਓ ਬਈ, ਉਹਨਾਂ ਦਾ ਟਰੈਕਟਰ ਡਿੱਗ ਗਿਆ ਸੀ ਇੱਥੇ, ਘੜੂਕਾ ਸੀਗਾ ਮੋਟਰ ਕੱਢਣ ਵਾਲਾ, ਉਹ ਕਢਾ ਕੇ ਆਏ ਆ ਤੇ ਪਲਟਾ ਲਿਆ ਸੀ ਉਹਨਾਂ ਨੇ, ਹੋ ਜਾਂਦੇ ਨੇ। ਤੇ ਹੁਣ ਆਪਾਂ ਮੀਂਹ ਹਟ ਗਿਆ, ਲੱਗੀ ਆ ਆਪਣੇ ਕੰਮ। ਇਹ ਪੱਟ ਕੇ ਹੁਣ ਜਿੱਥੇ ਜਿੱਥੇ ਹੈ ਨਹੀਂ ਗੀ ਖੂੰਜਿਆਂ ਖਾਂਜਿਆਂ 'ਚ ਉੱਥੇ ਲੱਗ ਜੂਗੀ ਇੰਨੇ, ਬਸ ਉੱਥੇ ਨਹੀਂ ਹੈਗੀ, ਹੋਰ ਤਾਂ ਸਾਰੀ ਹੋ ਗਈ ਹਰੀ। ਹੁਣ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਕਿਵੇਂ ਲਾਵਾਂਗੇ। ਲਓ ਬਈ, ਉੱਥੋਂ ਚੱਲੇ ਸੀ, ਐਂ ਆ ਕੇ ਲਾਤੀ ਹੈਗੀ, ਆ ਰਹਿ ਗਈ ਇੱਧਰ। ਹੌਲੀ ਹੌਲੀ ਲਾਵਾਂਗੇ, ਲੱਗੇ ਹੋਏ ਆ ਬਸ ਐਂ ਲੱਗ ਜੂਗੀ। ਥੋੜ੍ਹਾ ਜਿਹਾ ਪਾਣੀ ਜ਼ਿਆਦਾ ਆ, ਕੁਛ ਮੀਂਹ ਪੈ ਗਿਆ, ਇੱਧਰ ਕੱਢ ਰਹੇ ਹਾਂ ਤਾਂ ਘੱਟ ਚਮਕ ਰਹੀ ਹੈ। ਰਾਤ ਮੀਂਹ ਬਹੁਤ ਪੈ ਗਿਆ, ਕੁਛ ਕੱਲ੍ਹ ਭਰਿਆ ਸੀ ਇਹ, ਵੱਟਾਂ ਤੋੜਤੀਆਂ। ਹੁਣ ਹੋਰ ਪੱਟਦੇ ਹਾਂ, ਪਨੀਰੀ ਮੁੱਕ ਗਈ। ਚਲੋ ਦੱਸਦੇ ਹਾਂ ਫਿਰ ਹੋਰ ਕੀ ਕਰਦੇ ਹਾਂ ਅੱਜ।